ਸੋ ਉਹ ਛੋਟੀਆਂ-ਛੋਟੀਆਂ ਗਲਤਫਹਿਮੀਆਂ ਜਿਹੜੀਆਂ ਨੇ, ਉਹ ਪਹਾੜ ਬਣ ਜਾਂਦੀਆਂ ਕਈ ਵਾਰ। ਸਿਨੇਮਾ ਜਦੋਂ ਆਪਾਂ ਦੇਖਦੇ ਹਾਂ, ਹਰ ਬੰਦਾ ਨਾਲ ਕੋਈ ਨਾ ਕੋਈ ਚੀਜ਼ ਲੈ ਕੇ ਜਾਂਦਾ ਹੈ। ਸਾਰਿਆਂ ਨੂੰ ਜਦੋਂ ਤੁਹਾਡਾ ਕੰਮ ਪਸੰਦ ਆ ਜਾਂਦਾ, ਉਸ ਤੋਂ ਬਾਅਦ ਫਿਰ ਕਹਿਣ ਪੁੱਛਣ ਨੂੰ ਕੁਝ ਰਹਿ ਨਹੀਂ ਜਾਂਦਾ। ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਮਾਂ-ਬਾਪ ਦੀ ਕਦਰ ਕਰੋ। ਕਰਾ ਲਿਓ।
ਤੇ ਪੰਜਾਬੀ ਮੂਵੀ ਆਪਣੇ ਘਰ ਬੇਗਾਨੇ, ਜਿਹੜੀ ਕਿ 15 ਨਵੰਬਰ ਦੀ ਰਿਲੀਜ਼ ਹੋ ਚੁੱਕੀ ਹੈ, ਅੱਜ ਸਪੈਸ਼ਲ ਸਕਰੀਨਿੰਗ ਸੀ ਤੇ ਮੇਰੇ ਨਾਲ ਇਸ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਬਲਰਾਜ ਸਿਆਲ ਨੇ। ਭਾਜੀ, ਬਹੁਤ ਸੋਹਣੀ ਮੂਵੀ ਬਣਾਈ ਆ, ਅਸੀਂ ਵੀ ਦੇਖ ਕੇ ਇਮੋਸ਼ਨਲ ਹੋ ਗਏ। ਕੀ ਕਹਿਣਾ ਤੁਹਾਡਾ?
ਕੁਛ ਨਹੀਂ ਜੀ, ਬਸ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਆਪਣਾ ਕੰਮ ਕਰਤਾ ਜੀ। ਹੁਣ ਤੁਹਾਡਾ ਕੰਮ ਹੈ ਲੋਕਾਂ ਨੂੰ ਵੱਧ ਤੋਂ ਵੱਧ ਅਪੀਲ ਕਰੋ ਕਿ ਫਿਲਮ ਦੇਖਣ ਆਉਣ। ਔਰ ਤੁਸੀਂ ਦੇਖ ਲਈ ਹੈ ਭਾਜੀ ਆਪ ਹੀ। ਹਾਂ, ਤੋ ਹੁਣ ਤੁਸੀਂ ਗਵਾਹ ਬਣ ਕੇ ਕਹਿ ਸਕਦੇ ਹੋ ਕਿ ਚੰਗੀ ਹੈ, ਮਾੜੀ ਹੈ, ਜੋ ਵੀ ਤੁਹਾਨੂੰ ਮਹਿਸੂਸ ਹੋਇਆ। ਅੱਜ ਅੰਮ੍ਰਿਤਸਰ ਅਸੀਂ ਆਏ ਸੀ, ਨਵਾਂ ਥੀਏਟਰ ਬਣਿਆ ਜੀ ਇੱਥੇ ਆਹ ਓਮ ਜੀ ਗਰੁੱਪ ਦਾ, ਬਹੁਤ ਸੋਹਣਾ ਸਿਨੇਮਾ ਹੈ, ਬੜੀ ਵਧੀਆ ਐਂਬੀਐਂਸ ਹੈ, ਬਹੁਤ ਕਮਾਲ ਦੀ ਵੱਡੀ ਸਕਰੀਨ ਹੈ ਅੰਦਰ। ਔਰ ਅੱਜ ਸਕਰੀਨਿੰਗ ਤੇ ਅੰਮ੍ਰਿਤਸਰ ਦੇ ਬਹੁਤ ਲੋਕ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਹੈ, ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਹੈ। ਫਿਲਮ ਤਾਂ 15 ਨਵੰਬਰ ਨੂੰ ਰਿਲੀਜ਼ ਹੋ ਚੁੱਕੀ ਹੈ ਔਰ ਅੱਜ ਕੁਝ ਖਾਸ ਲੋਕਾਂ ਵਾਸਤੇ ਸਕਰੀਨਿੰਗ ਕਰੀ ਸੀ ਇੱਥੇ ਔਰ ਵਧੀਆ ਪਸੰਦ ਆਈ ਹੈ ਜੀ ਫਿਲਮ ਸਾਰਿਆਂ ਨੂੰ। ਜਦੋਂ ਤੁਹਾਡਾ ਕੰਮ ਪਸੰਦ ਆ ਜਾਂਦਾ, ਉਸ ਤੋਂ ਬਾਅਦ ਫਿਰ ਕਹਿਣ ਪੁੱਛਣ ਨੂੰ ਕੁਝ ਰਹਿ ਨਹੀਂ ਜਾਂਦਾ।
ਵੱਖਰਾ ਜਿਹਾ ਕਨਸੈਪਟ ਲਿਆਏ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਨਾ, ਉਹ ਮਾਰ ਧਾੜ, ਐਕਸ਼ਨ ਜ਼ਿਆਦਾ ਫਿਲਮਾਂ ਵੱਲ ਜ਼ਿਆਦਾ ਪਸੰਦ ਕਰਦੀ ਤੇ ਉਸ ਹਿਸਾਬ ਨਾਲ ਫਿਰ ਪ੍ਰੋਡਿਊਸਰ ਡਾਇਰੈਕਟਰ ਜਿਹੜੇ ਹੁੰਦੇ ਨੇ, ਉਹ ਉਹਨਾਂ ਦੀ ਮਤਲਬ ਕਿ ਮਨਪਸੰਦ ਦੀ ਫਿਲਮ ਬਣਾਉਂਦੇ। ਇਹ ਫਿਲਮ ਬੜੀ ਪਰਿਵਾਰਕ ਜਿਹੀ ਫਿਲਮ ਹੈ, ਪਰ ਵੇਖ ਕੇ ਮਜ਼ਾ ਆ ਗਿਆ।
ਭਾਜੀ, ਦੇਖੋ ਜੀ, ਇਹਦੇ ਲਈ ਪ੍ਰੋਡਿਊਸਰਾਂ ਨੂੰ ਮੈਨੂੰ ਲੱਗਦਾ ਦਾਦ ਦੇਣੀ ਚਾਹੀਦੀ ਹੈ। ਉਹਨਾਂ ਨੇ ਇਸ ਕੰਟੈਂਟ ਤੇ ਪੈਸੇ ਲਾਉਣ ਦਾ ਫੈਸਲਾ ਕੀਤਾ। ਰਾਈਟਰ ਤਾਂ ਕਹਾਣੀ ਹਰ ਤਰ੍ਹਾਂ ਦੀ ਲੈ ਕੇ ਮਾਰਕੀਟ 'ਚ ਘੁੰਮਦਾ ਜੀ, ਹੈਨਾ? ਇਹ ਪ੍ਰੋਡਿਊਸਰ ਚੂਜ਼ ਕਰਦੇ ਆ ਕਿਹੜੀ ਫਿਲਮ ਤੇ ਪੈਸੇ ਲਾਉਣੇ ਆ। ਸੋ ਇਹ ਸਾਰਾ ਜਿਹੜਾ ਕ੍ਰੈਡਿਟ ਆ ਸਾਡੇ ਪ੍ਰੋਡਿਊਸਰਸ ਨੂੰ ਜਾਂਦਾ। ਆਕਾਸ਼ ਹੈ ਮੁੰਡਾ ਜੀ, 24 ਸਾਲ ਦਾ ਮੁੰਡਾ, ਆਕਾਸ਼ ਤੇ ਗਗਨ ਦੋਨੇ ਭਰਾ ਨੇ, ਉਹਨਾਂ ਨੇ ਇਸ ਫਿਲਮ ਤੇ ਪੈਸੇ ਲਾਏ ਆ। ਬਹੁਤ ਸੋਹਣੀ ਫਿਲਮ ਬਣ ਕੇ ਆਈ ਹੈ ਔਰ ਡਿਫਰੈਂਟ ਕਨਸੈਪਟ ਤਾਂ ਦੇਖੋ ਜੀ ਇਦਾਂ ਹੁੰਦਾ, ਤੁਹਾਨੂੰ ਜਿਹੜੀ ਚੀਜ਼ ਤੇ ਕਨਵਿਕਸ਼ਨ ਹੋਵੇ ਉਹੀ ਕਰਨੀ ਚਾਹੀਦੀ ਹੈ। ਮੈਨੂੰ ਇਹ ਸਕ੍ਰਿਪਟ ਤੇ ਕਨਵਿਕਸ਼ਨ ਸੀਗੀ ਔਰ ਬਣਦੇ ਬਣਦੇ ਫਿਲਮ ਸੋਹਣੀ ਬਣ ਕੇ ਆ ਗਈ।
ਸੁਨੇਹਾ ਬੜਾ ਸੋਹਣਾ, ਆਪਣੀ ਜੜ੍ਹਾਂ ਨਾਲ ਜੁੜੇ ਰਹਿਣ ਦਾ ਸੁਨੇਹਾ ਦੇਣੀ ਫਿਲਮ।
ਹਾਂ ਭਾਜੀ, ਇਹ ਸੋਚ ਕੇ ਨਹੀਂ ਸੀ ਬਣਾਈ ਕਿ ਆਪਾਂ ਲੋਕਾਂ ਨੂੰ ਕੋਈ ਸੇਧ ਜਾਂ ਸੁਨੇਹਾ ਦੇਣਾ। ਸਿਨੇਮਾ ਜਦੋਂ ਆਪਾਂ ਦੇਖਦੇ ਹਾਂ, ਹਰ ਬੰਦਾ ਨਾਲ ਕੋਈ ਨਾ ਕੋਈ ਚੀਜ਼ ਲੈ ਕੇ ਜਾਂਦਾ ਹੈ। ਇਸ ਫਿਲਮ 'ਚ ਲੋਕ ਇਹ ਸੁਨੇਹਾ ਲੈ ਕੇ ਜਾ ਰਹੇ ਨੇ ਕਿ ਆਪਣਿਆਂ ਨੂੰ ਪਿਆਰ ਕਰੋ, ਆਪਣੇ ਰਿਸ਼ਤਿਆਂ ਦੀ ਕਦਰ ਕਰੋ, ਮਾਂ-ਬਾਪ ਦੀ ਕਦਰ ਕਰੋ, ਭੈਣ ਭਰਾਵਾਂ ਦੇ ਨਾਲ ਜੇ ਕੋਈ ਗਿਲਾ ਸ਼ਿਕਵਾ ਤਾਂ ਉਹਨੂੰ ਦੂਰ ਕਰ ਲਓ। ਸੋ ਸਾਡੇ ਲਈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਫਿਲਮ 'ਚ ਲੋਕ ਇੰਨੀ ਚੰਗੀ ਚੀਜ਼ ਨਾਲ ਲੈ ਕੇ ਘਰੇ ਜਾ ਰਹੇ ਹੈ ਜੀ।
ਬਿਲਕੁਲ, ਤੇ ਰਿਸ਼ਤੇ ਦੇ ਬਲਕਿ ਬਹੁਤ ਨਿਗਾਰ ਆਂਦਾ ਜਾ ਰਿਹਾ। ਦਿਮਾਗ 'ਚ ਸੀਗਾ ਵੀ ਇਸ ਕਨਸੈਪਟ ਤੇ ਫਿਲਮ ਬਣਾਉਣੀ ਹੈ?
ਭਾਜੀ, ਇਹ ਸੋਚ ਕੇ ਨਹੀਂ ਸੀ ਬਣਾਈ। ਇਹ ਸੋਚਿਆ ਸੀ ਕਿ ਹਿਊਮਨ ਰਿਲੇਸ਼ਨਸ ਜਿਹੜੇ ਆ ਨਾ, ਉਹ ਬੜੇ ਸੈਂਸਿਟਿਵ ਹੁੰਦੇ ਆ, ਹਨਾ? ਇੱਕ ਛੋਟੀ ਜਿਹੀ ਮਿਸਅੰਡਰਸਟੈਂਡਿੰਗ ਕਿੱਡਾ ਵੱਡਾ ਬਵਾਲ ਖੜਾ ਕਰ ਦਿੰਦੀ ਪਰਿਵਾਰ ਦੇ ਵਿੱਚ। ਉਹ ਪਰਿਵਾਰ 'ਚ ਇਹ ਤਾਂ ਹੈ ਨਹੀਂ ਕਿ ਇੱਕ ਦੂਜੇ ਨੂੰ ਪਿਆਰ ਨਹੀਂ ਕਰਦੇ, ਨਫ਼ਰਤ ਕਰਦੇ, ਬੜੇ ਹੱਸਦੇ ਖੇਡਦੇ ਸੀਗੇ। ਉਹ ਬਸ ਅਚਾਨਕ ਇੱਕ ਮਿਸਅੰਡਰਸਟੈਂਡਿੰਗ ਹੋਈ, ਉਹਦੇ ਕਰਕੇ ਐਂ ਲੱਗਿਆ ਕਿ ਪੂਰਾ ਪਰਿਵਾਰ ਹੀ ਖੇਰੂ ਖੇਰੂ ਹੋ ਗਿਆ। ਸੋ ਉਹ ਛੋਟੀਆਂ ਛੋਟੀਆਂ ਗਲਤਫਹਿਮੀਆਂ ਜਿਹੜੀਆਂ ਨੇ, ਉਹ ਪਹਾੜ ਬਣ ਜਾਂਦੀਆਂ ਕਈ ਵਾਰ। ਉਹ ਜਦੋਂ ਤੱਕ ਤੇ ਉਹ ਛੋਟੀਆਂ ਨੇ, ਉਦੋਂ ਹੀ ਉਹਨਾਂ ਨੂੰ ਲੰਘ ਲੈਣਾ ਚਾਹੀਦਾ ਹੈ। ਜੇ ਉਹ ਵੱਡੀਆਂ ਹੋ ਜਾਣ, ਫਿਰ ਉਹ ਨਹੀਂ ਟੱਪੀਆਂ ਜਾਂਦੀਆਂ। ਸੋ ਇਹ ਫਿਲਮ ਵੀ ਕੁਛ ਇਦਾਂ ਹੀ ਹੈ ਕਿ ਗਲਤਫਹਿਮੀ ਰਿਸ਼ਤਿਆਂ ਨੂੰ ਖਰਾਬ ਕਰਦੀ ਹੈ, ਕਈ ਵਾਰ ਚੁੱਪ ਮਾਰ ਜਾਂਦੀ ਹੈ। ਸੋ ਜਿੱਥੇ ਲੋੜ ਪਈ ਹੈ, ਬੋਲ ਕੇ ਦੱਸ ਦਿਓ ਕਿ ਨਹੀਂ, ਅਸੀਂ ਪਿਆਰ ਕਰਦੇ ਹਾਂ ਜੀ।
ਜਿਹੜੀਆਂ ਗਲਤਫਹਿਮੀਆਂ ਛੋਟੀ ਫੜ ਲਓ ਤੇ ਵਧੀਆ, ਹਨਾ?
ਜੀ।
ਇਹਨੂੰ ਵੱਡਾ ਨਾ ਹੋਣ।
ਬਿਲਕੁਲ ਜੀ, ਗਲਤਫਹਿਮੀ ਵੀ ਇੱਕ ਬਿਮਾਰੀ ਹੈ ਜੀ। ਪਹਿਲੀ ਸਟੇਜ ਤੇ ਫੜ ਲਓ, ਕੈਂਸਰ ਨਾ ਬਣਨ ਦਿਓ, ਨਹੀਂ ਤੇ ਰਿਸ਼ਤਿਆਂ ਨੂੰ ਖਾ ਜਾਂਦੀ ਹੈ ਉਹ। ਸੋ ਜਿੰਨੀ ਛੇਤੀ ਤੁਸੀਂ ਜਿਹਨੂੰ ਪਿਆਰ ਕਰਦੇ ਹੋ, ਜਿਹਦੀ ਤੁਹਾਡੇ ਲਈ ਅਹਿਮੀਅਤ ਹੈ, ਸਾਰੇ ਰਿਸ਼ਤੇ ਤਾਂ ਸਾਂਭੇ ਵੀ ਨਹੀਂ ਜਾਂਦੇ ਭਾਜੀ, ਹੈ ਨਾ? ਬਟ ਕੁਝ ਜਿਹੜੇ ਜ਼ਰੂਰੀ ਨੇ, ਉਹਨਾਂ ਨੂੰ ਸਾਂਭ ਲੈਣਾ ਚਾਹੀਦਾ।
ਨਾ ਜੀ, 15 ਤਰੀਕ ਦੀ ਰਿਲੀਜ਼ ਹੋ ਚੁੱਕੀ ਫਿਲਮ, ਹੈ ਨਾ? ਤੇ ਹਜੇ ਵੀ ਤੱਕ ਕਈ ਲੋਕ ਜਿਹੜੇ ਨੇ ਸਿਨੇਮਾ ਘਰਾਂ 'ਚ ਵੇਖਣ ਨਹੀਂ ਪਹੁੰਚ ਸਕੇ, ਉਹਨਾਂ ਨੂੰ ਕੀ ਕਹੋ?
ਪਤਾ ਨਹੀਂ ਕਿਉਂ ਨਹੀਂ ਪਹੁੰਚ ਸਕੇ ਜੀ, ਇਹ ਤਾਂ ਹੁਣ ਉਹ ਲੋਕਾਂ ਨੂੰ ਪਤਾ ਹੋਏਗਾ। ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਜੇ ਤੁਸੀਂ ਪੈਸੇ ਖਰਚ ਕੇ ਸਿਨੇਮਾ ਦੇ ਵਿੱਚ ਫਿਲਮ ਦੇਖਣ ਜਾ ਰਹੇ ਹੋ, ਤੁਹਾਡੇ ਪੈਸੇ ਵਸੂਲ ਹੋਣਗੇ ਜੀ। ਤੁਸੀਂ ਪਰਿਵਾਰ ਨਾਲ ਜਾਓ ਤਾਂ ਵੀ ਤੁਹਾਨੂੰ ਮਜ਼ਾ ਆਏਗਾ, ਇਕੱਲੇ ਜਾਓਗੇ ਤਾਂ ਵੀ ਤੁਹਾਨੂੰ ਮਜ਼ਾ ਆਏਗਾ। ਇਹ ਫਿਲਮ ਦੇ ਉੱਤੇ ਕੋਈ ਐਸਾ ਟੈਗ ਨਹੀਂ ਹੈ ਕਿ ਇਕੱਲੇ ਦੇਖੋ ਜਾਂ ਫੈਮਿਲੀ ਨਾਲ ਦੇਖੋ। ਇਹਨੂੰ ਦੇਖੋ, ਉਸ ਤੋਂ ਬਾਅਦ ਮਹਿਸੂਸ ਕਰੋ ਕਿ ਇੱਕ ਚੰਗੀ ਫਿਲਮ ਹੈ। ਔਰ ਤੁਹਾਡੇ ਕੋਲ ਆਪਣੇ ਫੋਨ ਹੈਗੇ ਆ, ਤੁਹਾਨੂੰ ਪੂਰੀ ਖੁੱਲ੍ਹ ਹੈ। ਜੇ ਤੁਹਾਨੂੰ ਕੁਝ ਮਾੜਾ ਲੱਗਿਆ, ਤੁਸੀਂ ਬੇਝਿਜਕ ਬੋਲ ਸਕਦੇ ਹੋ, ਪਰ ਜੇ ਚੰਗਾ ਲੱਗਿਆ ਤਾਂ ਫਿਰ ਤਾਂ ਵੀ ਅਰਦਾਸ ਹੈ ਕਿ ਲੋਕਾਂ ਨੂੰ ਦੱਸੋ ਕਿ ਵਾਕਈ ਸੋਹਣੀ ਚੀਜ਼ ਬਣੀ ਆ। ਆਪਾਂ ਨਿੰਦਦੇ ਬਹੁਤ ਛੇਤੀ ਆ ਚੀਜ਼ਾਂ ਨੂੰ ਭਾਜੀ। ਢੰਡੋਰਾ ਬਹੁਤ ਛੇਤੀ, ਬਹੁਤ ਛੇਤੀ ਢੰਡੋਰਾ ਪਿੱਟਦੇ ਆ ਮਾੜੀ ਚੀਜ਼ ਦਾ। ਚੰਗੀ ਚੀਜ਼ ਦਾ ਰੌਲਾ ਪਾਉਣਾ ਸਾਨੂੰ ਨਾ ਐਂ ਲੱਗਦਾ ਵੀ ਮੈਂ ਕਿਉਂ ਪਾਵਾਂ। ਸੋ ਜੇ ਚੀਜ਼ ਚੰਗੀ ਬਣੀ ਹੈ, ਐਪਰੀਸ਼ੀਏਟ ਕਰੋ ਤਾਂ ਕਿ ਪ੍ਰੋਡਿਊਸਰਾਂ ਦਾ ਹੌਸਲਾ ਪਵੇ ਇਦਾਂ ਦੀਆਂ ਫਿਲਮਾਂ ਬਣਾਉਣ ਦਾ, ਤਾਂ ਕਿ ਆਪਾਂ ਮੁੜ ਕੇ ਲਾਂਭੇ ਦੇਣ ਜੋਗੇ ਨਹੀਂ ਫਿਰ ਕਿ ਯਾਰ ਚੰਗੀਆਂ ਬਣਦੀਆਂ ਨਹੀਂ। ਹਾਂ ਜੀ, ਧੰਨਵਾਦ।
ਬਿਲਕੁਲ ਜੀ, ਬਲਰਾਜ ਸਿਆਲ ਜਿਹੜੇ ਕਿ ਇਸ ਫਿਲਮ ਦੇ ਰਾਈਟਰ ਨੇ ਤੇ ਨਾਲ ਡਾਇਰੈਕਟਰ ਨੇ, ਔਰ ਉਹਨਾਂ ਨੇ ਆਖਿਆ ਸੀ ਵੀ ਬਹੁਤ ਹੀ ਕਮਾਲ ਦੀ ਜਿਹੜੀ ਫਿਲਮ ਹੈ ਉਹਨਾਂ ਵੱਲੋਂ ਬਣਾਈ ਗਈ ਹੈ, ਜਿਹੜੀ ਕਿ ਦਰਸ਼ਕਾਂ ਨੂੰ ਵੀ ਕਾਫੀ ਪਸੰਦ ਆ ਰਹੀ ਹੈ, ਕਿਉਂਕਿ ਅਸਲ ਜ਼ਿੰਦਗੀ ਵਿੱਚ ਜਿਹੜੇ ਰਿਸ਼ਤੇ ਨੇ ਉਹ ਬਹੁਤ ਵੱਡੀ ਅਹਿਮੀਅਤ ਰੱਖਦੇ ਨੇ ਤੇ ਨਾਲ ਨਾਲ ਆਪਣੀਆਂ ਜੜ੍ਹਾਂ ਨਾਲ ਜਿਹੜਾ ਕਿ ਜੁੜੇ ਰਹਿਣਾ ਚਾਹੀਦਾ ਹੈ ਲੋਕਾਂ ਨੂੰ, ਕਿਉਂਕਿ ਜਦੋਂ ਲੋਕ ਬਾਹਰ ਚਲੇ ਜਾਂਦੇ ਨੇ ਤੇ ਆਪਣੀਆਂ ਜੜ੍ਹਾਂ ਤੋਂ ਜਿਹੜਾ ਕਿ ਉਹ ਵਿਮੁਖ ਹੋ ਜਾਂਦੇ ਨੇ, ਪਰੇ ਹੋ ਜਾਂਦੇ ਨੇ। ਇਸ ਕਰਕੇ ਜਿੱਥੇ ਕਿ ਇਹ ਫਿਲਮ ਇੱਕ ਵੱਡਾ ਸੁਨੇਹਾ ਦੇ ਰਹੀ ਹੈ, ਕਿਉਂਕਿ ਜਿਹੜੇ ਰਿਸ਼ਤੇ ਨੇ ਆਪਣੇ, ਉਹਨਾਂ ਨੂੰ ਸੰਭਾਲ ਕੇ ਰੱਖਣਾ ਔਰ ਉਹਨਾਂ ਦੀ ਕਦਰ ਕਰਨਾ ਜਿਹੜਾ ਕਿ ਸਾਡੇ ਸਾਰੇ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਇਸ ਕਰਕੇ ਜੇਕਰ ਕੋਈ ਨਾਰਾਜ਼ ਹੈ ਤਾਂ ਉਹਨੂੰ ਮਨਾ ਲਓ, ਆਪਣੀ ਈਗੋ ਕੋਈ ਹਰਟ ਨਹੀਂ ਹੁੰਦੀ। ਇਸ ਨਾਲ ਕਿ ਰਿਸ਼ਤੇ ਜਿਹੜੇ ਕਿ ਹੋਰ ਵੀ ਮਜ਼ਬੂਤ ਹੁੰਦੇ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, ਦੈਨਿਕ ਸਵੇਰਾ ਟੀਵੀ, ਅੰਮ੍ਰਿਤਸਰ।